ਦਾ ਪਿੰਡ ਲਖੋਵਾਲ ਨਾਲ ਮੇਰੇ ਵਾਰਸ ਵਸੀ ਗੱਲਬਾਤ ਫੂਕੋ ਚੱਕ ਮੇਲੇ ਚ ਲੜਾਈ ਹੋਈ ਉਦੋਂ ਵੀ ਇਹਦਾ ਸ਼ਰਸੂਰ ਪਾੜਿਆ ਹੀਗਾ ਆਹੇ ਕੋਹ ਨਹੀਂ ਕੀਤਾ ਅਫਤਾਰ ਦਾਖਲ ਕਰਾ ਆ ਗਿਆ ਆ ਕੱਲ 11 ਵਜੇ ਕਰੋ ਗਿਆ ਵਾ ਹਾਂਜੀ ਇਹਦਾ ਨਾਲ ਅਸਲ ਨਾਮ ਰਾਣਾ ਮੋਹਦ ਬਖਤ ਦਿਨੀ ਕਹਿੰਦੇ ਆ ਹਾਏ ਵਾਹ ਗੱਲ ਬਤਾਈ ਗੱਲਬਾਤ ਕਰੀ ਹੋਣੀ ਆ ਪਿੰਡ ਸੁਣਾ ਗਿਆ ਵ ਤੇ ਹੀ ਆਏ ਆ ਵਾਏ ਵਾਹ ਕਿਦਣ ਗਿਆ ਸੀ ਕੱਲ 11 ਵਜੇ ਗਿਆ ਵ ਕਰੋ ਕਹਿੰਦਾ ਮੈਂ ਦਾੜੀ ਕਰਾਵਾ ਵਾਏ ਵਾਹ ਉਸ ਬੰਦੇ ਪਹੁੰਚਾ ਬੰਦਾ ਹੀ ਪਹੁੰਚਾ ਫੋਨ ਵੀ ਬੰਦ ਹੁੰਦਾ ਰਿਹਾ ਵਾਏ ਕਿਤੇ ਲੱਗਦਾ ਸ਼ਤਰੀ ਤੇ ਸ਼ਾਕ ਤੇ ਕਾਤੇ ਹੋਏ ਲੜਿਆ ਰਹੇ ਹੋਰ ਕਾਤਾ ਝਾਕਾ ਕੀ ਚੰਦੇ ਕੁਝ ਹੋਇਆ ਪੁਲਟੇ ਨਾ ਆਪਣੀ ਕਾਰਵਾਈ ਹੁਣ ਕਰਨ ਦਿਖਾਰੀ ਹਾਂ ਜੀ ਅੱਜ ਇਹਦੀ ਸਾਨੂੰ ਇਤਲਾ ਮਿਲੀ ਸੀ ਵੀ ਇੱਕ ਨਾ ਡੈੱਡ ਬੋਡੀ ਪਈ ਆ ਤੇ ਅਸੀਂ ਮੌਕੇ ਤੇ ਆਏ ਆ ਇਹਦੀ شناخت ਹੋਈ ਆ ਰਾਣਾ ਪੁੱਤਰ ਵਰਸਨ ਸਿੰਘ ਪਿੰਡ ਲਖੋਆ ਤੇ ਅਸੀਂ ਹੁਣ ਬੋਡੀ ਨੂੰ ਲੈ ਚੱਲੇ ਆ ਹਸਪੀਟਲ ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ